ਨੂੰ ਡਿਟੇਨ ਕਰਨ ਤੇ ਬੋਲੇ Bikram Majithia, ਕਿਸਾਨਾਂ ਨੂੰ ਡਿਟੇਨ ਕਰਨਾ ਬੇਹੱਦ ਮੰਦਭਾਗਾ ਹੈ। ਚੋਣਾਂ ਵੇਲੇ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣ ਦੇ ਵਾਅਦੇ ਕਰਨ ਵਾਲੇ ਅੱਜ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਨੇ। ਸੋ ਮੁੱਖ ਮੰਤਰੀ ਜੀ, ਜਾਨ ਮਾਲ ਦਾ ਨੁਕਸਾਨ ਹੋਇਆ ਤਾਂ ਕਸੂਰਵਾਰ ਤੁਸੀਂ ਹੋਵੋਗੇ।
ਜੋ ਖਬਰ, ਸਤਿ ਸ਼੍ਰੀ ਅਕਾਲ ਜੀ। ਭਗਵੰਤ ਮਾਨ ਸਾਹਿਬ ਲੋਕਤੰਤਰ ਦਾ ਘਾਣ ਕਰਨਾ ਜੇ ਕਿਸੇ ਤੋਂ ਸਿੱਖਣਾ ਤੇ ਮੈਂ ਸਮਝਦਾ ਭਗਵੰਤ ਮਾਨ ਤੋਂ ਵੱਡਾ ਉਦਾਹਰਨ ਜਾਂ ਆਮ ਆਦਮੀ ਤੋਂ ਵੱਡਾ ਉਦਾਹਰਨ ਨਹੀਂ ਕੋਈ ਮਿਲ ਸਕਦਾ। ਹੁਣੇ ਜੋ ਖਬਰ ਆ ਰਹੀ ਹੈ ਕਿ ਸਾਰੇ ਜ਼ਿਲ੍ਹੇ ਦੇ ਐਸਐਸਪੀ, ਡੀਆਈਜੀਜ਼, ਹਰ ਜ਼ਿਲ੍ਹੇ ਦੀ ਪੁਲਿਸ ਇਕੱਠੀ ਕਰ ਲਈ ਹੈ ਕਿ ਕਿਸਾਨ ਭਰਾਵਾਂ ਨੂੰ, ਦੇ ਪੰਜਾਬ ਦੇ ਅੰਨਦਾਤਾ ਨੂੰ, ਜਿਹੜਾ ਆਪਦੀ ਹੱਕੀ ਮੰਗਾਂ ਵਾਸਤੇ ਜੋ ਫਾਰਮ ਸੁਸਾਈਡ ਹੋ ਰਿਹਾ, ਕਿ ਐਮਐਸਪੀ ਕਾਨੂੰਨ ਬਣੇ, ਕਿਸਾਨਾਂ ਤੱਕ ਐਮਐਸਪੀ ਪਹੁੰਚੇ, ਜੇ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਉਹਨਾਂ ਨੂੰ ਉਹ ਐਮਐਸਪੀ ਦੇ ਭਾਅ ਮਿਲਣ ਹਰ ਫਸਲ ਦੇ, ਜੋ ਸਿਰਫ ਤੇ ਸਿਰਫ ਸਵਾਮੀਨਾਥਨ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਦੀ ਗੱਲ ਕਰਦੇ ਆ, ਔਰ ਜਿਨ੍ਹਾਂ ਦਾ ਸਭ ਤੋਂ ਮੈਂ ਕਹਿ ਸਕਦਾ ਇੱਕ ਜ਼ਮਾਨੇ 'ਚ, ਇੱਕ ਸਮਿਆਂ 'ਚ, ਕਿਉਂਕਿ ਸਿਆਸਤ ਸੀ, ਮੈਂ ਸਮਝਦਾ ਭਗਵੰਤ ਮਾਨ ਆਪ ਉਹਨਾਂ ਦੇ ਮਦਈ ਸਨ। ਔਰ ਇਹ ਵੀ ਵਾਅਦਾ ਕੀਤਾ ਸੀ ਬਾਈ ਦੀ ਸਰਕਾਰ ਬਣਨ ਤੋਂ ਪਹਿਲਾਂ, ਜੇ ਕੇਂਦਰ ਦੀ ਸਰਕਾਰ ਭਾਜਪਾ ਦੀ ਕਿਸਾਨ ਭਰਾਵਾਂ ਦੀ ਹੱਕੀ ਮੰਗਾਂ ਨਹੀਂ ਮੰਨੂਗੀਆਂ ਮੰਨਣਗੀਆਂ ਤੇ ਭਗਵੰਤ ਮਾਨ ਸਰਕਾਰ ਪੰਜਾਬ 'ਚ ਬਣਦੇ ਸਾਰ ਉਹਨਾਂ ਦੀ ਸਾਰੀਆਂ ਮੰਗਾਂ ਮੰਨੂਗਾ ਵੀ ਤੇ ਲਾਗੂ ਵੀ ਕਰੂਗਾ। ਔਰ ਇੱਥੋਂ ਤੱਕ ਕਹਿਤਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਆਜੂ, ਅੰਨਦਾਤਾ ਨੂੰ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਪਊਗੀ, ਕੋਈ ਖੁਦਕੁਸ਼ੀ ਦੀ ਖਬਰ ਨਹੀਂ ਆਊਗੀ। ਮਤਲਬ ਉਹ ਐਡਾ ਪ੍ਰਫੁੱਲਿਤ ਹੋਊਗਾ, he will be so happy, ਉਹ ਇੰਨਾ ਰਾਜ਼ੀ ਹੋਊਗਾ, ਉਹਨੂੰ ਐਮਐਸਪੀ ਮਿਲੂਗਾ। ਔਰ ਕਹਿੰਦੇ ਸੀ ਦਿੱਲੀ ਮਾਡਲ ਲਾਗੂ ਕਰਾਂਗੇ, ਜਿਵੇਂ ਕੇਜਰੀਵਾਲ ਸਾਹਿਬ ਦਿੱਲੀ ਦੇ ਕਿਸਾਨਾਂ ਨੂੰ M S P cost plus ਪੰਜਾਹ ਪਰਸੈਂਟ ਸਵਾਮੀਨਾਥਨ ਕਮਿਸ਼ਨ ਨੂੰ ਇੰਪਲੀਮੈਂਟ ਕੀਤਾ, ਉਹ ਕਰਨਗੇ। ਸੀ ਤਾਂ ਸਾਰਾ ਝੂਠ, ਲੋਕਾਂ ਨੇ ਤਿੰਨ ਸਾਲ ਉਸ ਨੂੰ ਐਕਸਪੀਰੀਅੰਸ ਹੀ ਕਰ ਲਿਆ। ਮਗਰ ਅੱਜ ਕੀ ਕਰਨ ਲੱਗੇ ਆ? ਅੱਜ ਦੇਸ਼ ਦੇ ਪੰਜਾਬ ਦੇ ਅੰਨਦਾਤਾ ਨਾਲ ਧੱਕੇਸ਼ਾਹੀ, ਗੁੰਡਾਗਰਦੀ, ਗਲਾ ਘੁੱਟਣ ਵਾਲੀ ਗੱਲ, ਜਿਹੜਾ ਭਗਵੰਤ ਮਾਨ ਆਪ ਕਹਿੰਦਾ ਸੀ ਜਦੋਂ ਇਹਨੂੰ ਇੱਕ ਸਵਾਲ ਹੋਇਆ ਇੱਕ ਟੀਵੀ ਚੈਨਲ ਵੱਲੋਂ ਕਿ ਪੰਜਾਬ ਦਾ ਅੰਨਦਾਤਾ ਦਿੱਲੀ ਨੂੰ ਕਿਉਂ ਜਾਂਦਾ, ਤੇ ਭਗਵੰਤ ਮਾਨ ਦਾ ਜਵਾਬ ਸੀ, ਕਹਿੰਦਾ ਦੇਸ਼ ਦਾ ਕਿਸਾਨ ਹੈ, ਜੇ ਆਪਣੀ ਰਾਜਧਾਨੀ ਤੇ ਨਹੀਂ ਜਾਵੇ ਤੇ ਹੋਰ ਕਿੱਥੇ ਜਾਵੇ, ਲਾਹੌਰ ਨੂੰ ਜਾਵੇ। ਤੇ ਅੱਜ ਭਗਵੰਤ ਮਾਨ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਜੇ ਸ਼ਾਂਤਮਈ ਤਰੀਕੇ ਨਾਲ, ਕਿਉਂਕਿ ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਸ਼ਾਂਤਮਈ ਢੰਗ ਨਾਲ ਕੋਈ ਆਪ ਦੀ ਲੜਾਈ ਲੜ ਰਿਹਾ ਹੋਵੇ, ਆਪ ਦੀ ਹੱਕੀ ਮੰਗਾਂ ਮਨਾਉਣ ਵਾਸਤੇ, ਐਗਰੀਕਲਚਰ ਸੈਕਟਰ ਡਿਸਟ੍ਰੈਸ 'ਚ ਹੋਵੇ, ਖੁਦਕੁਸ਼ੀ ਰੁਕ ਨਾ ਰਹੀ ਹੋਵੇ, ਕਿਸਾਨਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ ਹੋਣ, ਜਦਕਿ ਵੱਡੇ ਵੱਡੇ ਉਦਯੋਗਪਤੀਆਂ ਦੇ ਲੱਖਾਂ ਅਰਬਾਂ ਕਰੋੜਾਂ ਰੁਪਈਆ ਮਾਫ ਹੋ ਗਿਆ ਹੋਵੇ, ਤੇ ਇੱਕ ਕਿਸਾਨ ਕੀ ਉਹਦਾ ਪਰਿਵਾਰ ਵਧੀਆ ਐਜੂਕੇਸ਼ਨ, ਵਧੀਆ ਪੜ੍ਹਾਈ ਲਿਖਾਈ, ਵਧੀਆ ਆਪਦੇ ਬੱਚੇ ਧੀ ਦਾ ਵਿਆਹ ਕਰ ਸਕੇ, ਉਸ ਗੱਲ ਲਈ ਕਿਸਾਨੀ ਨੂੰ ਇੱਕ ਲਾਹੇਵੰਦ ਧੰਦਾ ਬਣਾਉਣ ਲਈ ਲੜਾਈ ਲੜ ਰਿਹਾ ਹੋਵੇ, ਔਰ ਅੱਜ ਉਸ ਕਿਸਾਨ ਨੂੰ ਚੱਕਣ ਦੀ ਤਿਆਰੀ ਆ। ਧੱਕੇਸ਼ਾਹੀ, ਚਾਹੇ ਅੱਜ ਬਹੁਤ ਵੱਡਾ ਪੁਲਿਸ ਦਾ ਕ੍ਰੈਕਡਾਊਨ ਹੋਣ ਲੱਗਿਆ, ਔਰ ਜਿੰਨੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਆਪਦੀ ਮੰਗਾਂ ਨੂੰ ਲੈ ਕੇ, ਉਹਨਾਂ ਤੇ ਬਹੁਤ ਵੱਡਾ ਤੁਸੀਂ ਸਮਝੋ ਐਕਸ਼ਨ, ਜਿਹਦੇ 'ਚ use of force, use of police force ਹੋਣ ਲੱਗਿਆ। ਔਰ ਮੈਂ ਭਗਵੰਤ ਮਾਨ ਨੂੰ ਇਹ ਵਾਰਨਿੰਗ ਦੇਣਾ ਚਾਹੁੰਦਾ ਕਿ ਜੇ ਉਹਦੇ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ, if anybody loses his life, ਜੇ ਕਿਸੇ ਦੀ ਜ਼ਿੰਦਗੀ ਜਾਂਦੀ ਹੈ, ਮੈਂ ਇਹ ਮੰਗ ਕਰੂੰਗਾ, ਫਿਰ ਮਜਬੂਰ ਹੋਊਂਗਾ ਇਹ ਮੰਗ ਰੱਖਣ ਵਾਸਤੇ ਕਿ ਉਹਦੀ ਮੌਤ ਦਾ ਜ਼ਿੰਮੇਵਾਰ ਕੋਈ ਹੋਰ ਨਹੀਂ, ਭਗਵੰਤ ਮਾਨ ਹੈ। ਪਹਿਲਾਂ ਤੂੰ ਧੋਖਾ ਦਿੱਤਾ, ਉਹਨਾਂ ਨੂੰ ਸੱਦ ਸੱਦ ਮੀਟਿੰਗਾਂ ਕੀਤੀਆਂ, ਫਿਰ ਤੂੰ ਮੀਟਿੰਗ ਤੋਂ ਭੱਜਿਆ, ਔਰ ਅੱਜ ਜੇ ਉਹ ਆਪ ਦੀ ਗੱਲ ਤੈਨੂੰ ਤਾਂ ਕਹਿੰਦੇ ਕੁਛ ਨਹੀਂ, ਉਹ ਤਾਂ ਦਿੱਲੀ ਕੇਂਦਰ ਸਰਕਾਰ ਨੂੰ ਲੈ ਕੇ ਬੈਠੇ ਆ, ਨਾ ਦਿੱਲੀ ਜਾਣ ਦਿੱਤਾ ਜਾਂਦਾ, ਤੇ ਅੱਜ ਜੇ ਪੰਜਾਬ ਦੀ ਧਰਤੀ ਤੇ ਬੈਠੇ ਨੇ, ਅੱਜ ਤੈਨੂੰ ਉਹ ਵੀ ਨਹੀਂ ਚੰਗੇ ਲੱਗਦੇ। ਇਸ ਲਈ ਬੀਜੇਪੀ ਨਾਲ ਰਲ ਕੇ ਜੋ ਖੇਡ ਖੇਡਿਆ ਜਾ ਰਿਹਾ, ਮੈਂ ਮਹਿਸੂਸ ਕਰਦਾ ਅੱਜ ਲਾਅ ਐਂਡ ਆਰਡਰ ਦਾ ਇੱਕ ਅੱਗੇ ਕੋਲੈਪਸ ਹੈ, ਫੇਲੀਅਰ ਹੈ। ਕਰਨਲ ਨੂੰ ਕਿਵੇਂ ਕੁੱਟਿਆ, ਬੰਬ ਬਲਾਸਟ ਰੋਜ਼ ਹੋ ਰਿਹਾ, ਇੱਕ ਨਵਾਂ ਕੰਮ ਤੁਸੀਂ ਛੇੜ ਲੈਣਾ ਜਿਹਦੇ ਬਹੁਤ ਖਤਰਨਾਕ ਸਿੱਟੇ ਨਿਕਲਣਗੇ, ਔਰ ਇਹ ਪੰਜਾਬ ਨੂੰ ਸਿਰਫ ਤੇ ਸਿਰਫ ਡੀਰੇਲ ਤੇ ਰੋਲਣ ਦੀ ਮੈਂ ਸਮਝਦਾ ਇੱਕ ਸਾਜ਼ਿਸ਼ ਹੈ, ਜਿਹ 'ਚ ਸਭ ਤੋਂ ਵੱਡਾ ਨਾਮ ਭਗਵੰਤ ਮਾਨ ਦਾ ਸਾਹਮਣੇ ਆਉਣਾ। ਸੋ ਦਿਸ ਪੁਲਿਸ ਕ੍ਰੈਕਡਾਊਨ, ਪੁਲਿਸ ਦੀ ਧੱਕੇਸ਼ਾਹੀ, ਇਹ ਮੈਂ ਸਮਝਦਾ I condemn it in the strongest possible words, ਕਿਉਂਕਿ ਲੋਕਤੰਤਰ 'ਚ ਜੇ ਸ਼ਾਂਤਮਈ ਤਰੀਕੇ ਨਾਲ ਕੋਈ ਆਪਦੀ ਗੱਲ ਨਾ ਰੱਖ ਸਕੇ ਤੇ ਫਿਰ ਤਾਂ ਇਹ ਐਮਰਜੈਂਸੀ।